ਪਹਿਲਾਂ ਉਹਨਾਂ ਨੂੰ ਪੁੱਛੀਦਾ ਵੀ ਕੀ ਸਾ ਰੇਟ ਸਬਜ਼ੀ ਕਿਹੜੀ ਦਾ ਕੀ ਰੇਟ ਆ ਜੀ, ਚਾਹ ਕੀ ਸਮਾਨ ਕਿਉਂ ਪੈਸੇ ਬਣੇ ਆ।
ਹਾਂ।
ਇਹ ਚੀਜ਼ ਦਾ ਆਪਾਂ ਵੀ ਉਹ ਗਲਤੀ ਮੰਨਦੇ ਆ ਜੀ ਉਹਦੀ ਵੀ ਕੁੜੀ ਦੀ ਵਿੱਚ ਵੀਡੀਓ ਉਹਨੇ ਬਣਾਈ ਆ ਵੀ ਆਪਣੇ ਬਣਾਏ ਉਹਨੇ।
ਹਾਂ।
ਡਰਾਈਵਰ ਦੀ ਇੱਥੇ ਤੱਕ ਗਲਤੀ ਬਸ ਇਹ ਆ ਜੀ ਵੀ ਤੁਸੀਂ ਵੀਡੀਓ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਨਾਲ ਕੁੜੀ ਬੈਠੀ ਆ ਤੇ ਉਹ
ਹਾਂ। ਦੋਸਤੋ, ਆਪਾਂ ਨਾ ਢਾਬੇ ਵਾਲੇ ਵੀਰਾਂ ਤੋਂ ਰਿਵਿਊ ਲੈ ਰਹੇ ਆ, ਢਾਬੇ ਤੇ ਆਏ ਹੋਏ ਆ। ਉਹ ਗੱਡੀਆਂ ਖੜੀਆਂ ਨੇ, ਠੀਕ ਹੈ, ਬਾਈ ਔਲਖ ਨੇ। ਕਿਹੜੀ ਜਗ੍ਹਾ ਤੋਂ ਵੀਰ ਤੁਸੀਂ? ਰਤੀਏ ਤੋਂ। ਤੁਸੀਂ ਵੀਰ ਜੀ ਰਤੀਏ ਹੋ? ਇਹ ਰਤੀਏ ਤੋਂ ਨੇ ਵੀਰ। ਆਪਾਂ ਇਹਨਾਂ ਨੂੰ ਪੁੱਛਦੇ ਆ ਡਰਾਈਵਰਾਂ ਨੂੰ ਇਹਨਾਂ ਦੀ ਲੈਂਗੁਏਜ ਦੇ ਵਿੱਚ ਹੀ ਵੀ ਕਿਵੇਂ ਸਹੀ ਹੈ ਕੌਣ ਹੈ ਜਾਂ ਕੌਣ ਗਲਤ ਇਹਦੇ ਹੈ। ਵੀਰ ਜੀ, ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ ਡਰਾਈਵਰ ਨੂੰ ਹਨਾ?
ਹਾਂਜੀ, ਹਾਂਜੀ, ਦੇਖੀ।
ਸਰਦਾਰ ਨੇ।
ਹਾਂਜੀ, ਕੁੱਟਿਆ।
ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਵੀ ਕੁੱਟਣਾ ਚਾਹੀਦਾ ਸੀ, ਸਹੀ ਕੁੱਟਿਆ ਜਾਂ ਗਲਤ ਕੁੱਟਿਆ?
ਨਹੀਂ ਵੀਰ ਜੀ, ਉਹਨੇ ਇੱਕ, ਇੱਕ ਸਵਾਲ ਹੀ ਕੀਤਾ ਸੀਗਾ। ਉਹਨੇ ਕਹਿੰਦਾ ਵੀ ਇੱਕ ਸੌ ਅੱਸੀ ਰੁਪਏ ਕਿਵੇਂ ਬਣ ਗਏ ਜੀ।
ਹਾਂ।
ਉਹਨੇ ਤੇ ਸਿਰਫ ਇੱਕ ਸਵਾਲ, ਆਪਾਂ ਨਾਰਮਲ ਸਵਾਲ ਪੁੱਛਦੇ ਆ ਕਿਹਨੂੰ ਜੀ ਵੀ ਹਾਂ ਇੰਨੇ ਪੈਸੇ ਕਿਵੇਂ ਬਣ ਗਏ।
ਠੀਕ ਹੈ।
ਅਗਲੇ ਉਹਦਾ ਹੱਕ ਆ ਜੀ ਪੁੱਛਣਾ, ਪੈਸੇ ਦੇਣੇ ਆ ਉਹਦੇ। ਹੁਣ ਉਹਦੇ ਬੰਦੇ ਨੇ ਜੀ, ਗਿਆਨੀ ਬੰਦੇ ਨੇ, ਉਹਨੇ ਨਾਲੇ ਉਹਨੂੰ ਥੋੜੀ ਸੰਗ ਆਉਣੀ ਚਾਹੀਦੀ ਵੀ ਉਮਰ ਦਾ ਵੀ ਲਿਹਾਜ਼ ਕਰਨਾ ਜਦੋਂ ਉਹਨੇ ਉਹਦੇ ਵਿਚਾਰੇ ਦੇ ਥੱਪੜੇ ਮਾਰੇ ਜੀ।
ਵਿੱਚ ਤੁਸੀਂ ਵੀ ਹੁਣ ਢਾਬੇ ਦੇ ਇੱਥੇ ਰੁਕੇ ਰੁਕੇ ਹੋ ਰੋਟੀ ਪਾਣੀ ਖਾਣ ਲਈ।
ਹਾਂਜੀ।
ਤੁਸੀਂ ਢਾਬੇ ਤੇ ਜਾ ਕੇ ਪਹਿਲਾਂ ਮੈਨੂ ਦੇਖਦੇ ਹੋ, ਰੇਟ ਪੁੱਛਦੇ ਹੋ ਜਾਂ ਏਦਾਂ ਹੀ ਬੈਠ ਜਾਂਦੇ ਹੋ?
ਨਹੀਂ ਨਹੀਂ, ਇਹ ਆਪਾਂ ਕੀ ਰੇਟ ਆ ਪਹਿਲੋਂ ਫੇਰ ਹੀ ਆਪਾਂ ਆਰਡਰ ਕਰੀਦਾ, ਐਵੇਂ ਤਾਂ ਹੁਣ ਜਾ ਕੇ ਆਪਾਂ ਜੇ ਬਿਨਾਂ ਪੁੱਛੇ ਥੋੜਾ ਆਰਡਰ ਕਰੀਦਾ ਜੀ।
ਬਿ- ਬਿਲਕੁਲ ਬਿਲਕੁਲ, ਸਾਰੇ ਵੀਰੇ ਇਹੀ ਗੱਲ ਕਹਿ ਰਹੇ ਨੇ ਕਿ ਉਹ ਡਰਾਈਵਰ ਨੂੰ ਪਹਿਲਾਂ ਰੇਟ ਪੁੱਛਣਾ ਚਾਹੀਦਾ ਸੀ। ਨੰਬਰ ਦੋ, ਨਹੀਂ ਪੁੱਛਿਆ। ਹੁਣ ਸਪੋਜ਼ ਕਰੋ ਮੈਂ ਡਰਾਈਵਰ ਹਾਂ ਔਰ ਤੁਸੀਂ ਫੈਮਿਲੀ ਦੇ ਨਾਲ ਢਾਬਾ ਚਲਾ ਰਹੇ ਹੋ, ਤੁਹਾਡੀ ਬੇਟੀ ਜਾਂ ਭੈਣ ਜਾਂ ਕੋਈ ਵੀ ਕੋਲ ਬੈਠੀ ਹੈ, ਮੈਂ ਉਸ ਚੀਜ਼ ਦੀ ਵੀਡੀਓ ਬਣਾਵਾਂ, ਤੁਹਾਨੂੰ ਕਿਵੇਂ ਦਾ ਲੱਗੂਗਾ?
ਨਹੀਂ ਉਹ ਵੀ ਗਲਤ ਨਹੀਂ ਉਹ ਵੀ ਗਲਤ ਆ ਜੀ ਵੈਸੇ।
ਹਾਂ।
ਵੀਡੀਓ ਬਣਾਏ ਉਹਨੇ, ਡਰਾਈਵਰ ਦੀ ਇੱਥੇ ਤੱਕ ਗਲਤੀ ਬਸ ਇਹ ਆ ਜੀ ਵੀ ਤੁਸੀਂ ਵੀਡੀਓ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਨਾਲ ਕੁੜੀ ਬੈਠੀ ਆ ਤੇ ਉਹਨੂੰ ਉਹ ਵੀਡੀਓ ਨਹੀਂ ਬਣਾਉਣੀ ਚਾਹੀਦੀ।
ਹਾਂ।
ਨਾਰਮਲ ਜੋ ਪੁੱਛਣਾ ਉਹ ਬਾਈ ਤੋਂ ਬਾਹਰ ਜਾ ਕੇ ਪੁੱਛ ਸਕਦਾ ਵੀ ਇਹ ਗਾ ਕਿਉਂ ਪੈਸੇ ਬਣੇ ਆ।
ਹਾਂ।
ਇਹ ਚੀਜ਼ ਦਾ ਆਪਾਂ ਵੀ ਉਹ ਗਲਤੀ ਮੰਨਦੇ ਆ ਜੀ ਉਹਦੀ ਵੀ ਕੁੜੀ ਦੀ ਵਿੱਚ ਵੀਡੀਓ ਉਹਨੇ ਬਣਾਈ ਆ ਵੀ ਆਪਣੇ ਧੀ ਭੈਣ ਦੀ ਕੀ।
ਹਾਂ। ਵੀ ਤੇ ਬਾਹਰੋਂ ਖੜ ਕੇ ਹੁਣ ਜਿਵੇਂ ਆਪਾਂ ਖੜੇ ਆ ਢਾਬੇ ਦੇ ਸਾਹਮਣੇ ਹਨਾ, ਆਪਾਂ ਬਣਾ ਦਈਏ ਵੀ ਬਈ ਆ ਡਰਾਈਵਰ ਆਹ ਢਾਬਾ ਹੈ, ਆਹ ਰੇਟ ਹੈ ਆਪਣਾ, ਦੇਖ ਕੇ ਵੱਲੋਂ।
ਹਾਂਜੀ।
ਇੰਨੇ ਪਿੱਛੇ ਡਰਾਈਵਰ ਨੇ ਗਲਤੀ ਕੀਤੀ।
ਹਾਂਜੀ।
ਗਲਤੀ ਸਰਦਾਰ ਬੰਦੇ ਦੀ ਵੀ ਹੈ, ਉਹਨੇ ਹੱਥ ਚੱਕਿਆ, ਘਰ ਆਏ ਮਹਿਮਾਨ ਤੇ ਹੱਥ ਨਹੀਂ ਚੱਕਣਾ ਚਾਹੀਦਾ। ਗਾਹਕ ਰੱਬ ਦਾ ਰੂਪ ਹੈ। ਇਹ ਹੁਣ ਢਾਬੇ ਤੇ ਰੁਕੇ ਨੇ, ਬਹੁਤ ਗੱਡੀਆਂ ਰੁਕੀਆਂ ਹੋਈਆਂ ਨੇ, ਸਾਰੇ ਇਹਨਾਂ ਦੇ ਮੰਨ ਲਓ ਕਿ ਰੱਬ ਨੇ, ਗਾਹਕ ਨੇ। ਡਰਾਈਵਰਾਂ ਦੇ ਸਿਰ ਤੇ ਢਾਬਾ ਚੱਲਦਾ ਹੈ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਤੁਸੀਂ ਦ- ਦੱਸਿਓ ਦੋਸਤੋ। ਪੱਕੇ ਪੰਜਾਬ ਵਾਲੇ ਤੇ ਜੁੜਨ ਲਈ ਤੁਹਾਡਾ ਧੰਨਵਾਦ। ਲਵ you ਸਾਰਿਆਂ ਨੂੰ, ਧੰਨਵਾਦ।